ਦੇਖ ਰਹੇ ਉਹਨਾਂ ਨੂੰ 112 ਪੁਲਿਸ ਵੱਲੋਂ, ਹੈਲਪਲਾਈਨ ਵੱਲੋਂ ਜਿਹੜੀ 112 ਪੁਲਿਸ ਤੇ ਜਾਂਚ ਕਰ ਰਹੀ ਹੈ। ਮੌਕੇ ਤੇ ਉਹ ਸੰਜੇ ਕੁਮਾਰ ਹੈ ਜਿਹੜਾ ਪੁਲਿਸ ਨੂੰ ਮੌਕਾ ਵਿਖਾ ਰਿਹਾ, ਜਿੱਥੇ ਉਹਨਾਂ ਨੇ ਦੋ ਨੂੰ ਅਸੀਂ ਕੱਢ ਲਿਆ ਸੀ, ਬੱਚੇ ਨੂੰ ਵੀ ਕੱਢ ਲਿਆ, ਲੇਕਿਨ 3 ਮਹੀਨੇ ਦਾ ਬੱਚਾ ਛੋਟਾ ਮਨ ਬਣਾ ਕੇ ਪ੍ਰਯਾਸ ਕੀਤਾ ਸੀ, ਲੇਕਿਨ ਕਿਸਮਤ ਚੰਗੀ ਸੀ, ਮਾਲਕ ਨੇ ਇਹਨਾਂ ਨੂੰ ਰੱਖਣਾ ਸੀ, ਪਰ ਇੱਕ ਬੱਚੇ ਦੀ 3 ਮਹੀਨਿਆਂ ਦੀ ਇਹਦੇ ਵਿੱਚ ਜਾਨ ਚਲੀ ਗਈ ਹੈ, ਜਿਹੜਾ ਹਾਲੇ ਤੱਕ ਲੱਭਿਆ ਨਹੀਂ। ਚੱਲਦੀ ਪਈ ਹੈ। ਉਸ ਦੀਆਂ ਪੰਜਾਬ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਪਰਿਵਾਰ ਪਤੀ ਵੱਲੋਂ ਆਪਣੀ ਪਤਨੀ ਤੇ ਦੋ ਬੱਚਿਆਂ ਨੂੰ ਨਹਿਰ।
ਗੱਲ ਤੇ ਸਾਡੀ ਵਹੀ ਬਣੀ।
ਤੁਸੀਂ ਆਈ ਕਿਉਂ ਇੱਥੇ, ਆਏ ਕਿਉਂ ਨਹਿਰ ਤੇ?
ਅਸੀਂ ਆਏ ਸਾਈਏ ਫਾਰਮ ਜਾਣ ਪੈਸੇ ਲੈਣ।
ਇੱਕ ਮਿੰਟ ਚੁੱਪ। ਜਾਂਚ ਕਰ ਰਹੀ ਹੈ। ਮੌਕੇ ਤੇ ਉਹ ਸੰਜੇ ਕੁਮਾਰ ਹੈ ਜਿਹੜਾ ਪੁਲਿਸ ਨੂੰ ਮੌਕਾ ਵਿਖਾ ਰਿਹਾ, ਜਿੱਥੇ ਉਹਨਾਂ ਨੇ
ਆਏ, ਸਾਡੀ ਕੋਈ ਰਾਂਦ ਨਹੀਂ ਹੈਗੀ।
ਤੁਹਾਡਾ ਜੀ ਗੱਲ ਕੀ ਹੋਈ ਭੈਣ ਜੀ?
ਮੀਨਾ ਰਾਣੀ।
ਬਿਨਾਂ ਜੀ, ਕੀ ਗੱਲ ਕੀ ਹੋਈ?
ਕੁਝ ਨਹੀਂ ਵੀਰੇ, ਗੱਲ ਤੇ ਸਾਡੀ ਵਹੀ ਬਣੀ।
ਤੁਸੀਂ ਆਈ ਕਿਉਂ ਇੱਥੇ, ਆਏ ਕਿਉਂ ਨਹਿਰ ਤੇ?
ਅਸੀਂ ਆਏ ਸਾਈਏ ਫਾਰਮ ਜਾਣ ਪੈਸੇ ਲੈਣ।
ਇੱਕ ਮਿੰਟ ਚੁੱਪ।
ਅਸੀਂ ਪੈਸੇ ਲੈਣ ਚੱਲੇ ਸਾਂ। ਇਹ ਮੈਨੂੰ ਕਹਿੰਦਾ, ਆਂਦਾ ਚਲੀ ਪੈਸੇ ਲੈ। ਮੈਂ ਕਿਹਾ ਚੰਗਾ। ਸਹਿਮਤੀ ਨਾਲ ਇਹਨੇ ਮੈਨੂੰ ਲਿਆਂਦਾ ਏ। ਸਾਡੀ ਕੋਈ ਰਾਂਦ ਨਹੀਂ ਹੈਗੀ ਸੀ।
ਤੇ ਇਹਨੇ ਧੱਕਾ ਕਿਉਂ ਮਾਰਿਆ ਤੁਹਾਨੂੰ?
ਇਹਨੇ ਪਤਾ ਨਹੀਂ ਹੋਣੀ ਇਹਦੇ ਦਿਲ ਚ ਕੀ ਪਾਪ ਸੀ।
ਕਿੰਨੇ ਬੱਚੇ ਸੀ ਨਾਲ?
ਮੇਰੇ ਕੋਲ ਦੋ ਬੱਚੇ ਸੀ, ਅੱਗੇ ਬੈਠਾ ਵੇ ਸੀ ਆ ਮੇਰੇ ਮਗਰ ਖੜੇਗਾ ਸੀ। ਉਹ ਸੁੱਤਾ ਵਾ ਸੀ 3 ਮਹੀਨੇ। ਇਹਨੇ ਪਹਿਲਾਂ ਮੇਰੇ ਧੱਕਾ, ਫਿਰ ਇਹਨੂੰ ਸੱਟਾ ਸੀ ਵਿੱਚ, ਫਿਰ ਆਪ ਵਿੱਚ ਗਿਆ ਜਾ।
ਕਿਹੜਾ ਬੱਚਾ ਨਹੀਂ ਮਿਲਿਆ ਹਾਲੇ ਤੱਕ ਤੁਹਾਨੂੰ?
ਉਹ ਨਿੱਕਾ 3 ਮਹੀਨੇ ਦਾ ਨਹੀਂ ਮਿਲਾ।
ਕੀ ਤੈਨੂੰ ਕੀ ਬਣੀ, ਤੂੰ ਇਹ ਜਿਹਾ ਕੰਮ ਕਿਉਂ ਕੀਤਾ?
ਨਹੀਂ ਜੀ, ਧੱਕਾ ਨਹੀਂ ਮੈਂ ਮਾਰਿਆ, ਸਗੋਂ ਪਹਿਲੇ ਮੈਂ ਤਾਂ ਨਾਲ ਪਕੜਦਾ ਪਕੜਦਾ ਡਿੱਗਿਆ ਜੀ।
ਤੂੰ ਮੇਰੇ ਪੁੱਤਰ ਦਾ ਕਿਉਂ
ਪਕੜਦਾ ਵੀਰ ਲੱਡੂ ਵਾਰੀ ਜਾਂਦੇ ਸੀ ਜੀ। ਇਹਨਾਂ ਨੂੰ ਪਤਾ ਨਹੀਂ ਕਿ ਬਣਾ ਇਹ ਜਾ ਕੇ ਮੈਂ ਇਹਨਾਂ ਨੂੰ ਪਕੜਦਾ ਪਕੜਦਾ ਹੀ ਗਿਆ ਮਗਰ।
ਅੱਜ ਨਹੀਂ ਲੱਭਣਾ ਪੁੱਤਰ।
ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਬੰਦੇ ਦੀ ਗੱਲ ਤੇ ਯਕੀਨ ਕਰਨ ਤੇ ਦਿਲ ਨਹੀਂ ਕਰਦਾ, ਕਿਉਂਕਿ ਪੁਲਿਸ ਵੀ ਮਾਮਲੇ ਜਾਂਚ ਕਰ ਰਹੀ ਹੈ।
ਨਹੀਂ, ਅੱਜ ਮੇਰੇ ਪੁੱਤਰ ਬੜਾ ਹਾਸਾ ਹੈ।
ਮਹਿਲਾ ਸਹੀ ਸਮਝ ਦੇ ਵਿੱਚ ਆਪਦੇ ਬਿਆਨ ਦੇ ਰਹੀ ਹੈ, ਜਿਹੜੀ ਮੌਕੇ ਤੇ ਲਾਈਵ ਤਸਵੀਰਾਂ ਦੇਖ ਰਹੇ ਜੇ ਜਿਹੜੀਆਂ ਤੁਸੀਂ। ਇਹ ਬੁੜੀ ਨੂੰ ਇਹਨੇ ਪਹਿਲਾਂ ਬੁੜੀ ਨੂੰ ਧੱਕਾ ਮਾਰਿਆ, ਫਿਰ ਆਪ ਨਹਿਰ ਛਲਾਂਗ ਮਾਰਤੀ ਔਰ ਦੋਨੇ ਬੱਚਿਆਂ ਨੂੰ ਨਹਿਰੇ ਸੱਟਤਾ ਗਾ। ਇਹ ਤਾਂ ਭਾਗਿਆਸ਼ਾਲੀ ਉਹ ਬੰਦਾ ਜਿਹਨੇ ਵਿਚਾਰੇ ਨੇ ਇਹਨਾਂ ਨੂੰ ਕੱਢਣ 'ਚ ਪ੍ਰਯਾਸ ਕਰਕੇ ਤਿੰਨਾਂ ਨੂੰ ਕੱਢ ਲਿਆ ਗਾ ਤੇ ਜਿਹੜੇ ਕਿ ਮੌਕੇ ਤੇ।
ਨੇ ਕਿ ਵੀ ਅਸੀਂ ਰੋਕਣਾ ਹੋਇਆ ਮੋਟਰਸਾਈਕਲ ਤੇ ਇਹ ਇੱਥੇ ਨਹਿਰ ਦੇ ਪੁਲੇ ਤੇ ਖੜੇ ਸੀ। ਪਹਿਲਾਂ ਜਨਾਨੀ ਨੂੰ ਧੱਕਾ ਮਾਰਿਆ ਬੰਦੇ ਨੇ ਤੇ ਬਾਅਦ ਚ ਮਗਰ ਆਪ ਛਾਲ ਮਾਰ ਗਿਆ। ਜਨਾਨੀ ਉੱਥੇ ਘੁੰਮਦੀ ਪਈ ਸੀ, ਜਨਾਨੀ ਤੋਂ ਹੱਥ ਲੰਬਾ ਕਰਕੇ ਕੱਢ ਲਿਆ ਸੀ ਤੇ ਬਾਅਦ ਚ ਆ ਬਾਹਰ ਨਹੀਂ ਆਉਂਦਾ ਪਿਆ ਸੀ। ਇਹਦੀ ਮਿੰਨਤਾਂ ਕੀਤੀਆਂ ਸੀ ਅਸੀਂ ਵੀ ਤੂੰ ਬਾਹਰ ਆ ਜਾ, ਆ ਬਾਹਰ ਨਹੀਂ ਆਇਆ। ਫਿਰ ਇਹਨੂੰ ਮਿੰਨਤਾਂ ਕਰਕੇ ਇਹਨੂੰ ਬਾਹਰ ਕੱਢਿਆ। ਬਾਅਦ ਚ ਇੱਕ ਜਵਾਕ ਉੱਧਰ ਵਿਖਿਆ ਸੀ ਸਾਨੂੰ, ਉਹਨੂੰ ਕੱਢ ਕੇ ਤੇ ਫਿਰ ਜਨਾਨੀ ਕਹਿੰਦੀ ਵੀ ਮੇਰਾ ਇੱਕ ਜਵਾਕ ਹੋਰ ਹੈਗਾ।
ਤੇ ਉਹ ਜਵਾਕ ਨੂੰ ਅਸੀਂ ਲੱਭਣ ਵਾਸਤੇ ਅੱਗੇ ਗਏ ਸੀ, ਪਰ ਉਹ ਇੱਕ ਵਾਰੀ ਨਿਗਰਾਨੀ 'ਚ ਆਏ ਸੀ, ਉਸ ਤੋਂ ਬਾਅਦ ਨਹੀਂ ਆਏ।
ਬੱਚਾ ਨਹੀਂ ਮਿਲਿਆ ਹਾਲੇ ਤੱਕ?
ਨਹੀਂ ਮਿਲਿਆ ਜੀ।
ਕੁੱਲ ਮਿਲਾ ਕੇ ਇੱਕ ਬੱਚਾ ਲਾਪਤਾ ਹੈ, ਤਿੰਨ ਜਣਿਆਂ ਨੂੰ ਜਿੰਦਾ ਕੱਢ ਲਿਆ ਤੁਸੀਂ।
ਹਾਂਜੀ, ਤਿੰਨ ਬੰਦਿਆਂ ਨੂੰ ਜਿੰਦਾ।
ਸਰ, ਮੇਰਾ ਨਾਮ ਸੰਜੇ ਹੈ ਜੀ। ਮੈਂ ਬਾਈ ਰੋਡ ਜਾਈ ਜਾਂਦਾ ਸੀਗਾ ਤੇ ਇਹ ਰੋਡ ਤੋਂ ਇਹਨਾਂ ਨੇ ਜਦੋਂ ਉਹ ਬੰਦੇ ਨੇ ਜਨਾਨੀ ਨੂੰ ਸੱਟਿਆ ਤੇ ਅਸੀਂ ਨਾਲ ਦੀ ਨਾਲ ਮੋਟਰਸਾਈਕਲ ਲੈ ਕੇ ਇੱਧਰ ਆਏ।
ਇੱਧਰ ਸੋ।
ਮੋਟਰਸਾਈਕਲ ਤੋਂ ਉਤਰ ਕੇ ਨਾਲ ਦੀ ਨਾਲ ਬੰਦਾ ਛਾਲ ਮਾਰ ਗਿਆ ਜੀ। ਉਸ ਤੋਂ ਪਹਿਲਾਂ ਇਹਨਾਂ ਨੇ ਆਪਦੇ ਦੋਵੇਂ ਜਵਾਕਾਂ ਨੂੰ ਸੱਟਤਾ ਜੀ, ਨਹਿਰ 'ਚ ਸੱਟਤਾ ਜੀ।
ਨਹਿਰੇ ਸੜਤਾ ਸੀ।
ਅਸੀਂ ਨਾਲ ਦੀ ਨਾਲ ਆ ਕੇ ਤੇ ਜਨਾਨੀ ਉੱਤੇ ਹੀ ਤੈਰਦੀ ਸੀਗੀ ਤੇ ਪਹਿਲਾਂ ਜਨਾਨੀ ਨੂੰ ਹੱਥ ਪਾ ਕੇ ਜਨਾਨੀ ਨੂੰ ਬਾਹਰ ਕੱਢਤਾ ਜੀ। ਉਸ ਤੋਂ ਬਾਅਦ ਜਵਾਕ ਤੇ ਕੋਟੀ ਕਾਟੀ ਪਾਈ ਸੀ, ਫੁੱਲ ਕੇ ਥੋੜਾ ਉੱਤੇ ਆ ਗਿਆ ਸੀਗਾ। ਫਿਰ ਅਸੀਂ ਜਵਾਕ ਨੂੰ ਹੱਥ ਪਾਇਆ, ਪਹਿਲਾਂ ਇੱਕ ਜਵਾਕ ਕੱਢਤਾ, ਉਸ ਤੋਂ ਬਾਅਦ ਬੰਦੇ ਨੂੰ ਅਸੀਂ ਅੱਗੇ ਕੱਢਿਆ ਜੀ। ਇੱਕ ਜਵਾਕ ਹੋਰ ਕਹਿੰਦੇ ਸੀ, ਬਾਅਦ ਚ ਸਾਨੂੰ ਦੱਸਿਆ ਇਹਨਾਂ ਨੇ ਵੀ ਇੱਕ ਜਵਾਕ ਹੋਰ ਹੈ ਸਾਡਾ। ਉਹ ਜਵਾਕ ਅਸੀਂ ਲੱਭਦੇ ਲੱਭਦੇ ਅੱਗੇ ਗਏ, ਇੱਕ ਵਾਰੀ ਸਾਨੂੰ ਥੋੜਾ ਜਿਹਾ ਜਵਾਕ ਦਿਖਿਆ ਜੀ, ਉਸ ਤੋਂ ਬਾਅਦ ਉਹ ਪਾਣੀ ਦੇ ਅੰਦਰ ਹੋ ਗਿਆ ਜੀ।
ਕਾਰਨ ਕੁਝ ਸਮਝ ਆਇਆ ਇਹਨਾਂ ਨੇ ਕਿਉਂ ਮਾਰੀ, ਕੋਈ ਦੱਸਿਆ ਇਹਨਾਂ ਨੇ?
ਕਾਰਨ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ, ਅਜੇ ਆਪ ਦੱਸੀ ਹੀ ਨਹੀਂ ਜਾਂਦੇ ਕੁਛ ਜੀ।
ਇਹਨੇ ਸਭ ਤੋਂ ਪਹਿਲਾਂ ਵੀ ਧੱਕਾ ਮਾਰਿਆ ਵਾਈਫ ਨੂੰ ਕਹਿ ਰਹੇ ਹੋ, ਜਿਸ ਅਨੁਸਾਰ ਦੇਖਿਆ ਤੁਸੀਂ ਜੋ?
ਹਾਂਜੀ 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 ਵਾਈਫ ਨੂੰ ਇਹਨੇ ਧੱਕਾ ਮਾਰ ਕੇ ਜੀ ਬਾਅਦ ਚ ਆਪ ਛਾਲ ਮਾਰ ਗਿਆ ਜੀ। ਉਸ ਤੋਂ ਪਹਿਲਾਂ ਹੀ ਇਹਨਾਂ ਨੇ ਵਾਈਫ ਨੂੰ ਧੱਕਾ ਮਾਰਨ ਤੋਂ ਪਹਿਲਾਂ ਹੀ ਜਵਾਕ ਨੂੰ ਅੰਦਰ ਸਿੱਟਤਾ ਜੀ ਦੋਵਾਂ ਨੂੰ।
ਇਹ ਕਿੱਥੋਂ ਦੀ ਘਟਨਾ ਹੈ ਸਹੀ, ਜਿਹੜੀ ਲੋਕੇਸ਼ਨ ਆਪਾਂ ਖੜੇ ਹਾਂ ਜੀ?
ਇਹ ਹੈਗੀ ਹੈ ਜੀ ਆਪਣੇ ਕੰਧ ਵਾਲਾ ਰੋਡ ਤੇ ਮਲੂਕਾ ਨਹਿਰ ਵੱਜਦੀ ਹੈ ਜੀ। ਇਹਨੂੰ ਝਾਲ ਕਹਿੰਦੇ ਆ, ਵੈਸੇ ਝਾਲ ਦੀ ਘਟਨਾ ਹੈਗੀ ਹੈ।
ਇਹ ਬੰਦੇ ਕਿੱਥੋਂ ਦੇ ਨੇ ਜਿਹੜੇ ਨਿਵਾਸੀ ਨੇ?
ਇਹ ਨਾਈਆਂ ਦੀ ਢਾਣੀ ਦੇ ਵਸਨੀਕ ਦੱਸ ਰਹੇ ਜੀ।
ਠੀਕ ਹੈ ਜੀ।
ਆਏ ਹੈ ਜਿਹੜੇ ਨਹਿਰ ਚੋਂ ਕੱਢ ਕੇ ਲਿਆਂਦੇ ਗਏ ਹੈ। ਇੱਕ ਦਾ ਨਾਮ ਬਲਵਿੰਦਰ ਔਰ ਇੱਕ ਉਹਦੀ ਮਿਸਿਸ ਹੈ ਵੀਨਾ, ਇੱਕ ਬੱਚਾ 3 ਸਾਲ ਦਾ ਗੁਰਦੀਪ। ਠੀਕ ਹੈ, ਉਹਨਾਂ ਨੂੰ ਫਸਟ ਏਡ ਦੇ ਦਿੱਤੀ ਹੈ, ਹਾਲਾਤ ਉਹਨਾਂ ਦੀ ਗੰਭੀਰ ਹੀ ਹੈ।
ਆਕਸੀਜਨ ਵਗੈਰਾ ਲਗਾਈ ਗਈ ਹੈ, ਕੋਈ ਰੈਫਰ ਕੀਤਾ ਜਾ ਰਿਹਾ ਫਿਰ?
ਆਕਸੀਜਨ ਵਗੈਰਾ ਸਾਰਾ। ਹਾਂਜੀ ਹਾਂਜੀ, ਅਜੇ ਦੇਖ ਰਹੇ ਹਾਂ, ਬਲਵਿੰਦਰ ਨੂੰ ਰੈਫਰ ਕਰਾਂਗੇ।
ਕਿਹਨੂੰ ਰੈਫਰ ਕੀਤਾ ਜਾ ਰਿਹਾ ਜੀ? ਤੇ ਉਹਦੀ ਵਾਈਫ ਦੀ ਵੀ ਹਾਲਾਤ?
ਹਾਂਜੀ, ਕੰਡੀਸ਼ਨ ਮਾੜੀ ਹੈ।
ਬੱਚਾ ਠੀਕ ਹੈ 3 ਸਾਲ ਦਾ?
ਬੱਚਾ ਠੀਕ ਹੈ ਜੀ।
ਠੀਕ ਹੈ।